ਜਿਹੜੇ ਬੰਦੇ ਦਾ ਮੈਂ ਨਾਮ ਲੈਣ ਲੱਗਿਆ, ਉਹ ਵੀਰਾ ਹੁਣ ਕਾਫੀ ਵਰਲਡ ਵਾਈਡ ਫੇਮਸ ਹੈ ਵੀਰਾ, ਉਹ Parmish Verma ਵੀਰਾ। ਤੇ ਮੈਂ ਤੇ ਵੀਰਾ ਇੱਕੋ ਫਲਾਈਟ 'ਚ ਆ ਰਹੇ ਸੀ। ਵੀਰਾ ਇੰਡੀਆ ਤੋਂ ਵਕੇਸ਼ਨ ਕੱਟ ਕੇ ਵਾਪਸ ਆ ਰਿਹਾ ਸੀਗਾ ਤੇ ਮੇਰੇ ਨਾਲ ਦੀ ਸੀਟ ਤੇ ਬੈਠਾ ਸੀ। 2012 'ਚ ਜਦੋਂ ਮੈਂ ਆਇਆ ਤੇ ਨਾਲ ਬੈਠਾ ਬੰਦਾ, ਹੁਣ ਇੱਕ ਨਵਾਂ ਸਟੂਡੈਂਟ ਜਾਂਦਾ, ਉਹਨੂੰ ਐ ਥੋੜਾ ਜਿਹਾ ਚਾਅ ਜਿਹਾ ਹੁੰਦਾ ਕਿ ਚਲੋ ਯਾਰ ਆਪਣੇ ਨਾਲ ਕੋਈ ਪੰਜਾਬੀ ਵੀ ਬੰਦਾ ਨਾਲ ਬੈਠਾ, ਚੱਲ ਗੱਲਾਂ ਬਾਤਾਂ ਹੋਈਆਂ ਸਾਡਾ। ਤੇ ਵੀਰਾ ਕਹਿੰਦਾ ਯਾਰ ਮੈਂ ਵੀ ਪਟਿਆਲੇ ਤੋਂ ਆ, ਤੇ ਮੈਂ ਵੀਰੇ ਨੂੰ ਕਿਹਾ ਵੀ ਹਾਂਜੀ ਵੀਰੇ, ਮੈਂ ਵੀ ਪਟਿਆਲੇ ਤੋਂ ਆ। ਤੇ ਵੀਰੇ ਨੇ ਚਲੋ ਐ ਗੱਲਾਂ ਬਾਤਾਂ ਹੋਈਆਂ, ਸਾਂਝ ਪੈ ਗਈ ਹੈ ਨਾ ਜੀ। ਤੇ ਉਹਨਾਂ ਨੇ ਮੈਨੂੰ ਇੱਕ ਇੱਥੇ ਆਸਟ੍ਰੇਲੀਆ ਆਉਣ ਦਾ, ਇੱਥੇ ਕਿਵੇਂ ਕੰਮਕਾਰ ਕਰਨਾ ਹੈ, ਤੁਸੀਂ ਕਿਵੇਂ ਰਹਿਣਾ ਹੈ, ਇਹ ਕਿਹੜੀਆਂ ਚੰਗੀਆਂ ਆਦਤਾਂ ਨੂੰ ਫੋਲੋ ਕਰਨਾ ਹੈ, ਉਹ ਸਾਰਾ ਕੁਝ ਮੈਨੂੰ ਉਹਨਾਂ ਨੇ ਦੱਸਿਆ ਤੇ ਸਾਡਾ ਨੰਬਰ ਐਕਸਚੇਂਜ ਹੋਇਆ।
ਹੂੰ ਹੂੰ
ਫਿਰ ਉਹ ਤੋਂ ਬਾਅਦ ਚਲੋ ਵੀਰੇ ਨਾਲ ਅਸੀਂ ਇਨ ਟੱਚ ਰਹੇ ਕਾਫੀ ਦੇਰ। ਵੀਰੇ ਨਾਲ ਅਸੀਂ ਕੰਮ ਵੀ ਕੀਤਾ ਪਹਿਲੀਆਂ 'ਚ, ਜਦੋਂ ਵੀਰੇ ਨੇ ਸਟਾਰਟ ਕੀਤਾ ਉਦੋਂ ਵੀਰੇ ਨਾਲ ਅਸੀਂ ਕੰਮ ਵੀ ਕੀਤਾ।
ਹਾਂਜੀ, ਨਹੀਂ ਮੈਂ ਉਹਨਾਂ ਦਾ ਦੇਖਿਆ, ਉਹਨਾਂ ਦੀ ਸਾਰਿਆਂ ਤੋਂ ਪਹਿਲਾਂ ਇੱਕ ਸ਼ਾਇਦ ਸ਼ਾਇਰੀ ਟਾਈਪ ਇੱਕ ਉਹਨਾਂ ਨੇ ਵੀਡੀਓ ਬਣਾਈ ਸੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਉਹ ਕੀਤੀ। ਉਹ ਤੋਂ ਬਾਅਦ ਅਸੀਂ ਵੀ ਇੱਕ ਮਿਊਜ਼ਿਕ ਵੀਡੀਓ ਸ਼ੂਟ ਕੀਤੀ ਸੀ ਵੀਰੇ ਨਾਲ, ਉਹਨੂੰ ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਦੇਖ ਕੇ।
ਓਕੇ ਜੀ।